ਲਓ ਵੀ ਮਿੱਤਰੋ, ਨਵਾਂ ਦੁਗਾਣਾ, ਬਹੁਤ ਪਿਆਰਾ ਦੁਗਾਣਾ, ਸਰਪੰਚ ਤੇ ਸਰਪੰਚਣੀ ਦੀ ਗੱਲਬਾਤ ਹੈ, ਸੁਣਿਓ ਫਿਰ ਧਿਆਨ ਨਾਲ। ਕੋਲਡ ਡਰਿੰਕ ਫਰੂਟੀਆਂ ਵੰਡੇ ਸੇਬ ਬਥੇਰੇ ਵੇ, ਬੀਅਰ ਦਾਰੂ ਖਾਰੇ ਘੱਲੇ ਚਾਰ ਚੁਫੇਰੇ ਵੇ। 30 ਲੱਖ ਲਾ ਕੇ ਪੈਸਾ ਕੋਈ ਨਾ ਵੱਟਿਆ ਮਾਹੀਆ ਵੇ, ਪੈਸਾ ਵੱਟਿਆ ਮਾਹੀਆ ਵੇ। ਸਰਪੰਚੀ ਲੈ ਕੇ ਦੱਸ ਭਲਾ ਕੀ ਖੱਟਿਆ ਮਾਹੀਆ ਵੇ, ਸਰਪੰਚੀ ਲੈ ਕੇ ਦੱਸ ਆਪਾਂ ਕੀ ਖੱਟਿਆ ਮਾਹੀਆ ਵੇ। ਦੋ ਧੜਿਆਂ ਵਿੱਚ ਵੰਡੇ ਗਏ ਨੇ ਮੈਂਬਰ ਸਾਰੇ ਨੀ, ਕੰਮ ਚੱਲਣ ਨੀ ਦਿੰਦੇ ਕੋਈ ਕਰਮਾਂ ਮਾਰੇ ਨੀ। ਘੜੰਮ ਚੌਧਰੀ ਸਾਲੇ ਪੁੱਠੇ ਕਰਦੇ ਕਾਰੇ ਨੀ, ਪੁੱਠੇ ਕਰਦੇ ਕਾਰੇ ਨੀ। ਓ ਜੱਟ ਕਸੂਤਾ ਫਸ ਗਿਆ ਦੱਸਾਂ ਕੀ ਮਟਿਆਰੇ ਨੀ। ਹਾਂ, ਜੱਟ ਕਸੂਤਾ ਫਸ ਗਿਆ ਦੱਸਾਂ ਕੀ ਮਟਿਆਰੇ ਨੀ। ਸਕੀਮ ਲਗਾ ਕੋਈ ਵੱਡੀ ਸੁਪਨੇ ਕਰੀਏ ਪੂਰੇ ਵੇ। ਆ ਮੈਂਬਰ ਮੂੰਬਰ ਆਉਣੇ ਚੰਨਾ ਲੋਟ ਨੇ ਕੂਰੇ ਵੇ। ਆ ਮੈਂਬਰ ਮੂੰਬਰ ਆਉਣੇ ਚੰਨਾ ਲੋਟ ਨੇ ਕੂਰੇ ਵੇ। ਵਿੱਚ ਹਵਾ ਦੇ ਸਾਥੋਂ ਪੈਰ ਗਿਆ ਪੱਟਿਆ ਮਾਹੀਆ ਵੇ। ਸਰਪੰਚੀ ਲੈ ਕੇ ਦੱਸ ਭਲਾ ਕੀ ਖੱਟਿਆ ਮਾਹੀਆ ਵੇ। ਸਰਪੰਚੀ ਲੈ ਕੇ ਦੱਸ ਭਲਾ ਕੀ ਖੱਟਿਆ ਮਾਹੀਆ ਵੇ। ਦੋ ਤਿੰਨ ਕੌਲੀ ਚੱਟ ਜੇ ਉਂਗਲਾਂ ਲਾਉਂਦੇ ਰਹਿੰਦੇ ਨੇ, ਚੰਗੀ ਭਲੀ ਪੰਚਾਇਤ 'ਚ ਫਰਕ ਜਾ ਪਾਉਂਦੇ ਰਹਿੰਦੇ ਨੇ। ਆ ਦੋ ਤਿੰਨ ਕੌਲੀ ਚੱਟ ਜੇ ਉਂਗਲਾਂ ਲਾਉਂਦੇ ਰਹਿੰਦੇ ਨੇ, ਚੰਗੀ ਭਲੀ ਪੰਚਾਇਤ 'ਚ ਫਰਕ ਜਾ ਪਾਉਂਦੇ ਰਹਿੰਦੇ ਨੇ। ਨਾਲ ਬੀਬੀਆਂ ਰਲੀਆਂ ਕਰਦੀਆਂ ਤਾਰੇ ਮਾਰੇ ਨੀ, ਕਰਦੀਆਂ ਤਾਰੇ ਮਾਰੇ ਨੀ। ਜੱਟ ਕਸੂਤਾ ਫਸ ਗਿਆ ਦੱਸਾਂ ਕੀ ਮਟਿਆਰੇ ਨੀ। ਹਾਂ, ਜੱਟ ਕਸੂਤਾ ਫਸ ਗਿਆ ਦੱਸਾਂ ਕੀ ਮਟਿਆਰੇ ਨੀ। ਪਟਵਾਰੀ ਸੈਕਟਰੀ ਨੰਬਰਦਾਰ ਨਾ ਪਾ ਲੈ ਯਾਰੀ ਵੇ, ਸ਼ਾਮਲਾਟ ਹੀ ਦੱਬ ਲੈ ਵਰਤ ਕੇ ਤੂੰ ਹੁਸ਼ਿਆਰੀ ਵੇ। ਕੋਈ ਸ਼ਾਮਲਾਟ ਹੀ ਦੱਬ ਲੈ ਵਰਤ ਕੇ ਤੂੰ ਹੁਸ਼ਿਆਰੀ ਵੇ। ਕਰਜ਼ੇ ਵਾਲਾ ਰੋਗ ਤਾਂ ਜਾਊ ਕੱਟਿਆ ਮਾਹੀਆ ਵੇ। ਸਰਪੰਚੀ ਲੈ ਕੇ ਦੱਸ ਭਲਾ ਕੀ ਖੱਟਿਆ ਮਾਹੀਆ ਵੇ। ਸਰਪੰਚੀ ਲੈ ਕੇ ਦੱਸ ਆਪਾਂ ਕੀ ਖੱਟਿਆ ਮਾਹੀਆ ਵੇ। ਲਓ ਜੀ, ਫਿਰ ਸਰਪੰਚ ਡਰਦਾ ਵੀ ਹੈ ਅੱਜ ਦੇ ਟਾਈਮ ਤੋਂ, ਤੁਹਾਨੂੰ ਪਤਾ ਮਿੰਟ 'ਚ ਸਾਰਾ ਘਾਰਾ ਮਾਰਾ ਹੋ ਜਾਂਦਾ, ਵੀਡੀਓ ਬਣ ਜਾਂਦੀਆਂ ਨੇਗੀਆਂ। ਸਰਪੰਚ ਕੀ ਕਹਿੰਦਾ? ਆਨਲਾਈਨ ਸਭ ਹੋ ਗਿਆ, ਹੁਣ ਨਾ ਚੱਲੇ ਚਲਾਕੀ ਨੀ। ਪਿੰਡ ਬਟੂਹੇ ਵਾਲੇ ਨੇ ਗੱਲ ਸੱਚੀ ਆਖੀ ਨੀ। ਆਨਲਾਈਨ ਸਭ ਹੋ ਗਿਆ, ਹੁਣ ਨਾ ਚੱਲੇ ਚਲਾਕੀ ਨੀ। ਬਟੂਹੇ ਵਾਲੇ ਪ੍ਰਗਟ ਨੇ ਗੱਲ ਸੱਚੀ ਆਖੀ ਨੀ। ਉਹ ਵਿੱਚ ਜੇਲ੍ਹ ਦੇ ਜਾ ਕੇ ਦਿਸਦੇ ਦਿਨ ਵਿੱਚ ਤਾਰੇ ਨੀ, ਦਿਸਦੇ ਦਿਨ ਵਿੱਚ ਤਾਰੇ ਨੀ। ਜੱਟ ਕਸੂਤਾ ਫਸ ਗਿਆ ਦੱਸਾਂ ਕੀ ਮਟਿਆਰੇ ਨੀ। ਸਰਪੰਚੀ ਲੈ ਕੇ ਦੱਸ ਭਲਾ ਕੀ ਖੱਟਿਆ ਮਾਹੀਆ ਵੇ। ਨੀ ਜੱਟ ਕਸੂਤਾ ਫਸ ਗਿਆ ਦੱਸਾਂ ਕੀ ਮਟਿਆਰੇ ਨੀ।